ਵਿਧਾਨ ਸਭਾ ਹਲਕਾ ਖਡੂਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ Badal ਨੂੰ ਕਾਫੀ ਵੱਡਾ ਝਟਕਾ ਲੱਗਿਆ। ਸ਼੍ਰੀ ਗੋਇੰਦਵਾਲ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ Badal ਦੇ ਸੈਂਕੜੇ ਪਰਿਵਾਰ ਕਾਂਗਰਸ ਪਾਰਟੀ ਵਿੱਚ ਸ਼ਾਮਿਲ ਹੋ ਗਏ ਨੇ। ਕਾਂਗਰਸ ਪਾਰਟੀ ਹਲਕਾ ਖਡੂਰ ਸਾਹਿਬ ਤੋਂ ਰਮਨਦੀਪ Singh ਸਿੱਕੀ ਨੂੰ ਭਾਰੀ ਬਲ ਮਿਲਦਾ ਨਜ਼ਰ ਆ ਰਿਹਾ ਹੈ। ਸ਼੍ਰੀ ਗੋਇੰਦਵਾਲ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ Badal ਸਰਕਲ ਪ੍ਰਧਾਨ ਤੇ ਹੋਰ ਵੀ ਉੱਚੇ ਅਹੁਦਿਆਂ ਤੇ ਰਹਿ ਚੁੱਕੇ ਗੁਲਵਿੰਦਰ Singh ਰਾਏ ਸੈਂਕੜੇ ਪਰਿਵਾਰਾਂ ਦੇ ਨਾਲ ਕਾਂਗਰਸ ਪਾਰਟੀ ਵਿੱਚ ਸ਼ਮੂਲੀਅਤ ਕੀਤੀ ਹੈ। ਇੱਥੇ ਤੁਹਾਨੂੰ ਦੱਸ ਦਈਏ ਕਿ ਹਲਕਾ ਖਡੂਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਭਾਜਪਾ ਦੇ ਸਾਂਝੇ ਉਮੀਦਵਾਰ ਰਵਿੰਦਰ Singh ਬ੍ਰਹਮਪੁਰਾ ਤੇ ਆਮ ਆਦਮੀ ਪਾਰਟੀ ਤੋਂ ਭੁਪਿੰਦਰ Singh ਬਿੱਟੂ ਵੀ ਚੋਣ ਮੈਦਾਨ ਵਿੱਚ ਉਤਰੇ ਹੋਏ ਨੇ। ਹੁਣ ਦੇਖਣਾ ਇਹ ਹੈ ਕਿ ਜਨਤਾ ਕਿਸ ਨੂੰ ਆਪਣਾ ਐਮਐਲਏ ਚੁਣਦੀ ਹੈ।
ਸਾਡੇ ਬਹੁਤ ਹੀ ਸਤਿਕਾਰਯੋਗ ਰਾਏ ਸਾਹਿਬ ਆ ਮੇਰੇ ਨਾਲ ਖੜੇ ਨੇ। ਇਹ ਸਰਕਲ ਪ੍ਰਧਾਨ ਅਕਾਲੀ ਦਲ ਔਰ Punjab ਦੇ ਵਿੱਚ ਪਾਰਟੀ ਦੇ ਬਹੁਤ ਉੱਚੇ ਅਹੁਦਿਆਂ ਤੇ ਰਹਿ ਚੁੱਕੇ। ਇਹ ਅੱਜ ਅਕਾਲੀ ਦਲ ਨੂੰ ਛੱਡ ਕੇ ਸਾਡੇ ਨਾਲ ਸ਼ਾਮਿਲ ਹੋਏ ਨੇ ਔਰ ਇਹ ਬਹੁਤ ਵੱਡਾ ਝਟਕਾ ਇਹ ਅਕਾਲੀ ਦਲ ਨੂੰ ਪਿਆ ਇਹਨਾਂ ਦੇ ਸਾਡੇ ਨਾਲ ਆਉਣ ਦਾ। ਤੇ ਮੈਂ ਚਾਹੁੰਦਾ ਹਾਂ ਕਿ ਇਹ ਆਪਣੀ ਜ਼ਬਾਨੀ ਤੁਹਾਨੂੰ ਦੱਸਣ ਕਿ ਕਿਉਂ ਔਰ ਕਿੱਦਾਂ ਇਹ ਇੱਥੇ ਆਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਸਮੇਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹੋਈ ਬੇਅਦਬੀ ਨੂੰ ਨਾ ਸਹਾਰਦਿਆਂ ਹੋਇਆਂ, ਜਦੋਂ ਸਰਦਾਰ ਰਮਨਜੀਤ Singh ਸਿੱਕੀ ਨੇ ਅਸਤੀਫਾ ਦਿੱਤਾ, ਅਸੀਂ ਉਦੋਂ ਤੋਂ ਹੀ ਮਨ ਬਣਾ ਲਿਆ ਸੀ ਵੀ ਜਿਨ੍ਹਾਂ ਨੇ ਸਾਡੇ ਗੁਰੂ ਵਾਸਤੇ ਹਾਅ ਦਾ ਨਾਅਰਾ ਮਾਰਿਆ, ਅਸੀਂ ਹਮੇਸ਼ਾ ਇਹਨਾਂ ਦਾ ਸਾਥ ਦੇਣਾ। ਜਿਹੜੀ ਪਾਰਟੀ 'ਚ ਇਹ ਰਹਿਣਗੇ, ਅਸੀਂ ਸਿੱਕੀ ਸਾਹਿਬ ਨਾਲ ਰਹਿ ਕੇ ਇਹਨਾਂ ਦੀ ਸੇਵਾ ਕਰਾਂਗੇ। ਇਸ ਕਰਕੇ ਅਸੀਂ ਸਰਦਾਰ ਰਮਨਜੀਤ Singh ਸਿੱਕੀ ਦੇ ਨਾਲ ਪਾਰਟੀ 'ਚ ਜੁਆਇਨ ਹੋਏ।
ਬੋਲੇ।
ਖਡੂਰ ਸਾਹਿਬ ਦੇ ਵਿੱਚੋਂ ਸਰਦਾਰ ਰਮਨਜੀਤ Singh ਜੀ ਸਿੱਕੀ ਸਾਹਿਬ 30,000 ਦੀ ਲੀਡ ਤੋਂ ਉੱਤੇ ਲੀਡ ਲੈ ਕੇ ਜਿੱਤਣਗੇ ਔਰ ਸਮੁੱਚੇ Punjab ਦੇ ਵਿੱਚੋਂ ਘੱਟ ਤੋਂ ਘੱਟ ਨਹੀਂ ਤੇ 80 ਸੀਟਾਂ ਲੈ ਕੇ ਕਾਂਗਰਸ ਜਿੱਤੂਗੀ ਔਰ ਕੈਪਟਨ ਸਾਹਿਬ ਜਿਹੜੇ ਆ Punjab ਦੇ ਮੁੱਖ ਮੰਤਰੀ ਬਣਨਗੇ। ਆ ਜਿਹੜੀਆਂ ਸਾਡੇ ਅਕਾਲੀਆਂ ਨੇ ਲੁੱਟਾਂ ਘਸੁੱਟਾਂ ਮਚਾਈਆਂ ਨਾ, ਇਹਦਾ ਪਰਦਾ ਫਾਸ਼ ਕਰਾਂਗੇ ਔਰ ਲੋਕਾਂ ਨੂੰ ਸਾਫ਼ ਸੁਥਰਾ ਪ੍ਰਸ਼ਾਸਨ ਦੇ ਕੇ ਧੰਨਵਾਦੀ ਬਣਾਵਾਂਗੇ।
ਤਰਨਤਾਰਨ ਤੋਂ ਵਿਜੇ ਅਰੋੜਾ ਦੀ ਰਿਪੋਰਟ, Jagat Sewak Web TV।
Audio Jungle.